ਆ ਜਿਹੜੀ ਪਾਲਿਸੀ ਜਿਹਦਾ ਖੇਤ ਉਹਦੀ ਰੇਤ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਬਣਾਈ ਆ, ਉਹਦੇ ਤਹਿਤ ਵੀ ਅੱਗੇ ਕਿਸਾਨਾਂ ਨੂੰ ਬੜੀ ਦਿੱਕਤ ਆਉਂਦੀ ਹੁੰਦੀ ਸੀ ਜੇ ਪੈਲੀ ਪੱਧਰ ਕਰਨੀ ਤੇ ਉਹ ਵੀ ਪ੍ਰਸ਼ਾਸਨ ਨੇ, ਪੁਰਾਣੀਆਂ ਸਰਕਾਰਾਂ 'ਚ ਪੁਲਿਸ ਨੇ, ਮਾਈਨਿੰਗ ਵਿਭਾਗ ਨੇ ਉਹ ਵੀ ਆ ਕੇ ਐਫ ਆਈ ਆਰ ਦਰਜ ਕਰ ਦੇਣੀ। ਹੁਣ ਕਿਸਾਨ ਨੂੰ ਕੋਈ ਮਨਜ਼ੂਰੀ ਲੈਣ ਦੀ ਲੋੜ ਨਹੀਂ, ਕਿਸੇ ਦਫ਼ਤਰ 'ਚ ਜਾਣ ਦੀ ਲੋੜ ਨਹੀਂ, ਉਹ ਆਪਦੇ ਖੇਤ ਦੇ ਵਿੱਚੋਂ, ਕਿਉਂਕਿ ਪੰਦਰਾਂ ਨਵੰਬਰ ਤੱਕ ਦਾ ਟਾਈਮ ਦਿੱਤਾ ਗਿਆ, ਉਹ ਆਪਦੇ ਖੇਤ ਦੇ ਵਿੱਚੋਂ ਜਿਵੇਂ ਮਰਜ਼ੀ ਚੁੱਕ ਕੇ ਵੇਚ ਲੇ ਜਾਂ ਪੱਧਰ ਕਰ ਲੇ, ਜੋ ਮਰਜ਼ੀ ਕਰ ਲੇ, ਉਹ ਕਿਸਾਨ ਦੀ ਮਰਜ਼ੀ ਆ। ਬਾਕੀ ਪੰਦਰਾਂ ਨਵੰਬਰ ਤੱਕ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਕਿਹਾ ਵੀ ਜੇ ਪੰਦਰਾਂ ਨਵੰਬਰ ਤੱਕ ਨਾ ਕਣਕ ਬੀਜੀ ਗਈ, ਅਫਸਰਾਂ ਨੂੰ ਆਦੇਸ਼ ਕੀਤੇ ਆ ਵੀ ਗਾਂਹ ਵੀ ਭਾਵੇਂ ਇੱਕ ਮਹੀਨਾ ਟਾਈਮ ਵਧਾਉਣਾ ਪਵੇ, ਆਪਾਂ ਸਾਰੇ ਕਿਸਾਨਾਂ ਦੀ ਭਰਾਵਾਂ ਦੀ ਕਣਕ ਬਿਜਾਉਣੀ ਆ, ਪੈਲੀ ਪੱਧਰ ਕਰਾਉਣੀ ਆ, ਕਿਸੇ ਨੂੰ ਆਪਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਣ ਦੇਣੀ। ਤੇ ਅਸੀਂ ਵੀ ਲਗਾਤਾਰ ਆਪਦੇ ਪਰਿਵਾਰਾਂ ਦੇ ਵਿੱਚ, ਆਪਦੇ ਭੈਣਾਂ ਭਰਾਵਾਂ ਦੇ ਨਾਲ ਆ।